ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਬਾਈ, ਤੇ ਸਵਾਗਤ ਕਰਦਾ ਬਾਈ ਤੁਹਾਡਾ ਅੱਜ ਦੇ ਇਸ ਨਵੇਂ ਨਕੋਰ ਬਲੌਗ ਦੇ ਵਿੱਚ। ਤੇ ਕੱਲ੍ਹ ਦੇ ਬਲੌਗ ਵਿੱਚ ਬਾਈ ਆਪਾਂ ਨੇ ਨਵਾਂ ਕੰਮ ਦੇਖ ਕੇ ਗਏ ਤੇ ਤੇ ਏਰੀਆ ਹੈਗਾ ਤਾਂ ਬਾਈ ਆਪਣਾ ਭਾਗੋ ਮਾਜਰੇ ਦਾ, ਖਾਨਪੁਰ ਦੇ ਲਾਗੇ ਪੈ ਜਾਂਦਾ ਇਹ, ਖਰੜ ਦਾ ਏਰੀਆ ਏ। ਤੇ ਉੱਥੇ ਬਾਈ ਕੋਠੀ ਆ ਤਿੰਨ ਮੰਜ਼ਲੀ ਦੇ ਆਪਾਂ ਹੈਂ?
ਫਸ ਗਿਆ।
ਹਾਂ ਹਾਂ, ਇਹ ਹੋ ਗਿਆ ਹੋ ਗਿਆ। ਤੇ ਕੋਠੀ ਦਾ ਬਾਈ ਆਪਾਂ ਫਿਟਿੰਗ ਦਾ ਕੰਮ ਦੇਖ ਕੇ ਗਏ ਤੇ ਤੇ ਤਿੰਨ ਮੰਜ਼ਲੀ ਕੋਠੀ ਹੈ, ਗਰਾਊਂਡ ਫਲੋਰ ਦੀ ਫਿਟਿੰਗ ਕਰਨੀ ਹੈ, ਦੋ ਬਾਥਰੂਮ ਇਹਦੇ ਵਿੱਚ ਤੇ ਇੱਕ ਰਸੋਈ ਦੀ ਫਿਟਿੰਗ ਕਰਨੀ ਹੈ। ਤੇ ਅੱਜ ਤਰੀਕ ਹੋ ਗਈ ਬਾਈ ਅਠਾਰਾਂ ਤਰੀਕ, ਅੱਜ ਅਠਾਰਾਂ ਤਰੀਕ ਤੇ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਬਾਈ ਆਪਾਂ ਪੁਰਾਣਾ ਬੰਦਾ ਲੇਬਰ ਵਾਲਾ ਲੈ ਕੇ ਆਏ ਹੋਏ ਅੱਜ ਨਾਲ ਝੀਰੀਆਂ ਝਾੜਨੇ ਵਾਸਤੇ, ਤੇ ਆਪਾਂ ਫੇਰੂਗੇ ਕਟਰ। ਤੇ ਵੀਡੀਓ ਨੂੰ ਬਾਈ ਐਂਡ ਤੱਕ ਜ਼ਰੂਰ ਦੇਖਿਓ, ਤੇ ਵੀਡੀਓ ਚੰਗੀ ਲੱਗੀ ਸਾਨੂੰ ਤਾਂ ਲਾਈਕ ਵੀ ਕਰ ਦਿਓ ਵੀਡੀਓ ਨੂੰ ਬਾਈ, ਤੇ ਬਾਈ ਕਮੈਂਟ ਕਰਕੇ ਦੱਸਿਓ ਸਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ। ਆਉਂਦਾ ਹੀ ਚਿੰਬੜ ਗਿਆ ਬਾਈ ਮਤਲਬ ਬੰਦਾ ਹੈ। ਲਵਾ ਦੇ ਇੱਕ ਵਾਰੀ ਹਾਜ਼ਰੀ। ਵੱਜ ਰਹੀਆਂ ਬਾਈ ਝੀਰੀਆਂ, ਹਿਲਟੀ ਲਾ ਲਈ ਨਾਲੇ ਤੇ ਕਟਰ ਚੱਲੂ ਇੱਕ ਪਾਸੇ। ਕਿਚਨ ਵਾਲਾ ਬਾਈ ਕਟਰ ਆਪਾਂ ਨੇ ਫੇਰਤਾ। ਰੁਕ ਜਾ ਇੱਕ ਮਿੰਟ, ਓਏ ਬਾਈ ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਮੈਂ ਬੋਲ ਕੇ ਫਿਰ ਆਵਾਜ਼ ਨਹੀਂ ਆਏਗੀ। ਕਿਚਨ ਦਾ ਕਟਰ ਬਾਈ ਆਪਾਂ ਨੇ ਫੇਰਤਿਆ ਤੇ ਹਿਲਟੀ ਨਾਲ ਝੀਰੀਆਂ ਝਾੜ ਰਿਹਾ ਬੰਦਾ ਆਪਣਾ, ਪੁਰਾਣਾ ਹੀ ਆਇਆ ਵਾ। ਤੇ ਅੱਜ ਟਾਰਗੇਟ ਹੋਊਗਾ ਆਪਣਾ ਫਿਟਿੰਗ ਦਾ ਵੀ ਮਾੜਾ ਮੋਟਾ ਅੱਜ ਕਰੂੰਗੇ, ਕਿਉਂਕਿ ਦੁਪਹਿਰ ਤੱਕ ਆਪਾਂ ਕਟਰ ਫੇਰੇ ਦਊਂਗੇ ਨਾ, ਗਿਆਰਾਂ ਵੱਜ ਗਏ। ਇੱਕ ਬਾਥਰੂਮ ਤੇ ਰਸੋਈ ਦਾ ਕੰਮ ਰਹਿ ਗਿਆ ਕਟਰ ਦਾ। ਚੱਲ ਮਾਰ ਲੈ। ਤੇ ਬਾਥਰੂਮ ਦੀਆਂ ਬਾਈ ਨਿਸ਼ਾਨੀਆਂ ਲਾ ਕੇ ਵੀ ਕਟਰ ਫੇਰਦੇ ਇੱਥੇ ਵੀ। ਆਹ ਹੈ ਬਾਈ ਬਾਥਰੂਮ, ਵਾਲ ਹੈਂਗਿੰਗ ਸ਼ੀਟ ਲੱਗਣੀ ਇੱਧਰ। ਤੇ ਬਾਈ ਗਰਦੇ ਦਾ ਕੰਮ ਹੈ ਤੇ ਅੱਜ ਮੂੰਹ ਤੇ ਲਪੇਟ ਕੇ ਅੱਜ ਚੱਲ ਰਿਹਾ ਕਟਰ। ਸਵੇਰ ਦੀ ਬਾਈ ਅੱਜ ਧੁੰਦ ਪਈ ਵੀ ਹੈ, ਕੁਛ ਨਹੀਂ ਤਾਂ ਦਿਖ ਰਿਹਾ ਆਲੇ ਦੁਆਲੇ। ਥੋੜ੍ਹਾ ਜਿਹਾ ਹੁਣ ਸੂਰਜ ਦੇਵਤਾ ਭਾਈ ਨਿਕਲਿਆ ਏ ਤੇ ਹੁਣ ਮਾੜਾ ਜਿਹਾ ਰੌਸ਼ਨੀ ਹੋਈ ਅੰਦਰ, ਨਹੀਂ ਤਾਂ ਅੰਦਰ ਬਾਥਰੂਮ ਦੇ ਵਿੱਚ ਹਨੇਰਾ ਹੀ ਤਾ। ਇੱਧਰ ਵੀ ਖੈਰ ਹਨੇਰਾ ਜਿਹਾ ਹੀ ਹੈ। ਪਿੱਛੇ ਵਿਹੜੇ ਦੇ ਵਿੱਚ ਬਾਈ ਬੈਕ ਸਾਈਡ ਖਾਲੀ ਆ ਹਜੇ, ਇਸ ਕਰਕੇ ਬਾਈ ਵਿਹੜੇ ਦੇ ਵਿੱਚ ਰੌਸ਼ਨੀ ਹੈਗੀ ਆ, ਕਿਉਂਕਿ ਸੂਰਜ ਵੀ ਇੱਧਰ ਦੀ ਆ ਰਿਹਾ, ਨਹੀਂ ਤਾਂ ਇੱਥੇ ਬੱਲਮ ਲਾ ਕੇ ਫਿਰ ਕੰਮ ਹੋਣਾ ਤਾ।
ਬਿਜਲੀ ਦਾ ਵੀ ਵਿੱਚ ਆ ਗਿਆ।
ਖੁੱਲੇ ਹੈਗੇ?
ਨਹੀਂ,
ਹੈਲੋ, ਖੁੱਲੇ ਹੈਗੇ? ਆਹ ਹੁਣ ਚੱਲਦੀ, ਭੇਜ ਦੇ, ਕੋਈ ਬੰਦਾ ਭੇਜ ਦੇ।
ਕਿੱਧਰ ਰੱਖ ਜਾਂਗੇ?
ਉਹ ਰੱਖ ਲੂੰਗੇ ਅਸੀਂ ਆਪੇ, ਅੰਦਰ ਰੱਖ ਲੂੰਗਾ। ਹਜੇ ਤਾਂ ਕਟਰ ਫੇਰ ਰਹੇ ਆ।
ਅਸੀਂ ਰੱਖ ਲੈ ਤੂੰ ਨਾ ਲੈ ਲੈ ਤੂੰ ਥੈਲੇ ਚ ਨਾ
ਹੈਂ, ਬਿਜਲੀ ਵਾਲਾ ਰੱਖ ਦੇ, ਬਾਕੀ ਸਾਡੇ ਵਾਲਾ ਪਿਆ।
ਨਹੀਂ ਲਿਆ ਇਹ ਕੱਟੇ ਮਤਲਬ ਨਹੀਂ।
ਸਮਾਨ ਆ ਗਿਆ ਬਈ ਆਪਣਾ ਸਾਰਾ ਹੀ, ਸੀਵਰੇਜ ਦਾ ਵੀ, ਥੱਲੇ ਦਾ ਵੀ ਆ ਗਿਆ ਸਮਾਨ। ਕਟਰ ਦਾ ਕੰਮ ਬਈ ਆਪਣਾ ਖਤਮ ਹੋ ਗਿਆ ਤੇ ਦੋਹਾਂ ਬਾਥਰੂਮ ਦੇ ਵਿੱਚ ਕਟਰ ਵੱਜ ਗਿਆ। ਤੇ ਬੰਦਾ ਜਿਹੜਾ ਨਾਲ ਆਪਣੇ ਉਹ ਬਾਈ ਝਾੜ ਰਿਹਾ ਝੀਰੀਆਂ, ਥੋੜ੍ਹੀਆਂ ਬਹੁਤੀਆਂ ਝਾੜਤੀਆਂ ਤੇ ਮੇਨ ਝੀਰੀ ਝਾੜਤੀ, ਘੋੜੀ ਦਾ ਲਾਹਾ ਲੈ ਲਿਆ।
उधर वाले कौन कौन झाड़ेगा?
ਹੈਂ,
इधर वाले बेटा
इधर वाली भी ये झाड़नी है, बताया तो है था आपको।
तो तो वो
इसको छोड़ देना, इसको छोड़ के झाड़ देना बस नीचे को। ये तो झाड़ ही दी, इसको मतलब छोड़, इसको छोड़ देना बस।
आई वाली
हाँ ये आ गई है, आगे तक जाएगी ये, ये भी जाएगी।
आई वाली
ठीक है, उधर वाली तो मार ला हुण पहला, रसोई में तो मार लो।
मारेंगे। अब का सेट थोड़े करोगे, अब जाओगे आओगे तब तो सेट करोगे, तो जाओगे तब तो मैं कह दूंगा।
अच्छा चल कोई कोई नहीं। ते बाई लग गया बाई, कहंदा मैं रोटी आपके आए से खाऊंगा। डेढ़ बजे का टाइम हो गया। ते ਝੀਰੀਆਂ ਝਾੜਤੀਆਂ ਜੇ ਬੰਦੇ ਨੇ। ਤੇ ਅੱਜ ਫਿਰ ਰਸੋਈ ਦੀ ਫਿਟਿੰਗ ਤਾਂ ਦੇਖਦੇ ਹਾਂ, ਅੱਜ ਕਰ ਦੂੰਗੇ ਕੰਪਲੀਟ। ਇੱਧਰ ਵਾਲੇ ਬਾਥਰੂਮ ਦੇ ਵਿੱਚ ਘੁੰਮ ਗਿਆ ਬਾਈ ਕਟਰ। ਤੇ ਮੇਨ ਆਪਾਂ ਨੇ ਘੋੜੀ ਲੱਗੀ ਲਗਾਈ ਨਾਲ ਦੀ ਝਾੜਤੀ, ਹਿਲਟੀ ਨਾਲ ਝਾੜੀ ਹੈ ਝੀਰੀ। ਹਿਲਟੀ ਲਿਆਏ ਤੇ ਬਾਈ ਆਪਾਂ, ਹਿਲਟੀ ਨਾਲ ਸੌਖੀ ਵੱਜਦੀ ਝੀਰੀ। ਕਟਰ ਦਾ ਕੰਮ ਆਪਣਾ ਤਕਰੀਬਨ ਸਾਰਾ ਖਤਮ ਹੋ ਗਿਆ। ਤੇ ਬਾਈ ਪੌੜੀ ਦੇ ਥੱਲੇ ਮੋਟਰ ਦੇ ਪੁਆਇੰਟ ਰੱਖੇ ਆ, ਮੋਟਰ ਉੱਥੇ ਪੁਆਇੰਟ ਬਣਨੇ ਮੋਟਰ ਦੇ। ਤੇ ਆਪਾਂ ਨੇ ਟੈਂਕੀ ਵਾਲੀ ਲਾਈਨ ਤੇ ਫਰੈਸ਼ ਵਾਲੀ ਦੋਨੇ ਬਾਹਰ ਕੱਢ ਤੀਆਂ, ਝੀਰੀ ਸਿਰੇ ਤੱਕ ਅੱਗੇ ਲਾਤੀ। ਤੇ ਟੂਟੀ ਦੇਣੀ ਇੱਧਰ ਸਾਹਮਣੇ ਵਿਹੜੇ ਦੇ ਵਿੱਚ। ਸਮਾਨ ਬਾਈ ਕੱਢ ਲਿਆ ਆਪਾਂ ਸਾਰੇ, ਜਿਹੜਾ ਫਿਟਿੰਗ ਦਾ ਕਿਚਨ ਦਾ ਕਰਨ ਲੱਗੇ ਆਪਾਂ ਸ਼ੁਰੂ। ਤੇ ਸਮਾਨ ਸੁੱਖ ਨਾਲ ਸੋਹਣਾ ਮੰਗਾਇਆ ਹੋਇਆ ਬਾਈ ਪਲੰਬਰ ਨੇ, ਮੰਨੇ ਆਪਣੇ ਨੇ। ਤੇ ਇੰਚੀ ਦਾ ਮੰਗਾਇਆ ਹੋਇਆ, ਪੈਪ ਆਇਆ ਹੋਇਆ, ਸਾਰਾ ਕੁਛ ਫਿਟਿੰਗ ਆਈ ਹੋਈ ਆ ਪਹਿਲਾਂ ਹੀ। ਤੇ ਕਿਚਨ ਦੀ ਫਿਟਿੰਗ ਕਰਦੇ ਆ ਬਾਈ ਆਪਾਂ।
ਸਪਲਾਈ ਚੜ੍ਹ ਗਈ ਤੇ ਆਈ ਆਈ ਆਪਣੀ ਕਿਚਨ ਦੀ, ਤੇ ਗਰਮ ਵਾਲਾ ਟੋਟਾ ਲੱਗ ਗਿਆ ਤੇ ਫਰੈਸ਼ ਵਾਲਾ ਟੋਟਾ ਰਹਿ ਗਿਆ ਅੱਗੇ ਖਿੱਚਣੇ ਨੂੰ, ਸੌਰੀ ਟੈਂਕੀ ਵਾਲਾ। ਤੇ ਫਰੈਸ਼ ਵਾਲੇ ਤਾਂ ਹਜੇ ਟੋਟੇ ਲਾਏ ਨਹੀਂ ਆਪਾਂ ਨੇ, ਫਰੈਸ਼ ਵਾਲੇ ਵੀ ਸ਼ੁਰੂ ਕਰਦੇ ਹਾਂ। ਤੇ ਅੱਧੇ ਘੰਟੇ ਵਿੱਚ ਬਾਈ ਆਪਣਾ ਇੱਥੇ ਤੱਕ ਪਹੁੰਚਿਆ ਕੰਮ। ਚਾਰ ਵਜੇ ਸ਼ੁਰੂ ਕਰਿਆ ਤਾਂ ਸਾਢੇ ਚਾਰ ਹੋ ਗਏ। ਤੇ ਝੀਰੀਆਂ ਤਾਂ ਤਕਰੀਬਨ ਵੱਜੀਆਂ ਹੋਈਆਂ ਸਾਰੀਆਂ, ਤੇ ਇੱਕ ਖੱਡਾ ਰਹਿੰਦਾ ਬਾਈ। ਫਰੈਸ਼ ਵਾਲੀ ਲਾਈਨ ਆਪਾਂ ਇੱਧਰ ਚੜਾਈ ਹੈ, ਖੱਡਾ ਰਹਿ ਗਿਆ ਵੱਜਣੇ ਨੂੰ।